ਪੁੱਤ, ਅੱਜ ਤੈਨੂੰ ਕੁੜੀ ਵਾਲਿਆਂ ਨੇ ਦੇਖਣ ਆਣਾ, ਤੂੰ ਵੀ ਛੇਤੀ ਛੇਤੀ ਤਿਆਰ ਹੋ ਜਾ, ਉਹ ਆਂਦੇ ਹੀ ਹੋਣੇ ਆ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਆਜੋ ਬੈਠੋ। ਅਸ਼ਮੀਤ ਪੁੱਤਰ, ਆਜਾ ਪੁੱਤ।
ਹਾਂਜੀ ਪੁੱਤਰ ਜੀ, ਕੀ ਕੰਮ ਕਰਦੇ ਹੋ ਤੁਸੀਂ?
ਮਲਟੀਨੈਸ਼ਨਲ ਕੰਪਨੀ 'ਚ ਜੋਬ ਕਰਦਾ।
ਹਾਂਜੀ ਭੈਣ ਜੀ, ਮੁੰਡਾ ਤਾਂ ਸਾਨੂੰ ਪਸੰਦ ਆ, ਹੁਣ ਤੁਹਾਡੀ ਕੋਈ ਮੰਗ ਆ ਤਾਂ ਦੱਸੋ।
ਨਾ ਭੈਣ ਜੀ, ਸਾਡੀ ਕੋਈ ਮੰਗ ਨਹੀਂ, ਪਰ ਮੇਰੀ ਇੱਕ ਸ਼ਰਤ ਹੈ।
ਉਹ ਕਿਹੜੀ ਭੈਣ ਜੀ?
ਕਿ ਵਿਆਹ ਤੋਂ ਬਾਅਦ ਮੁੰਡਾ ਸਾਡੇ ਨਾਲ Ghar jawayi ਬਣ ਕੇ ਰਹੂ।
ਏਦਾਂ ਕਿਉਂ ਭੈਣ ਜੀ?
ਐਦਾਂ ਕਿਉਂ? ਮੈਂ ਦੱਸਦੀ ਹਾਂ। ਪਹਿਲਾਂ ਨੋਹਾਂ ਡਰਦੀਆਂ ਹੁੰਦੀਆਂ ਸੀ ਬਈ ਪਤਾ ਨਹੀਂ ਕਿੱਦਾਂ ਦੀ ਸੱਸ ਮਿਲੂ, ਤੇ ਅੱਜ ਕੱਲ ਸੱਸਾਂ ਡਰਦੀਆਂ ਭਾਈ ਵੀ ਕਿਹੋ ਜਿਹੀ ਨੂੰਹ ਮਿਲੂ। ਵਿਆਹ ਤੋਂ ਬਾਅਦ ਨੋਹਾਂ ਆਪਣੇ ਹੀ ਮਾਂ-ਬਾਪ ਤੇ ਭੈਣ ਭਰਾਵਾਂ ਨੂੰ ਆਪਣਾ ਸਮਝਦੀਆਂ, ਉਹਨਾਂ ਨੂੰ ਸਿਰਫ ਆਪਣੇ ਪੇਕੇ ਹੀ ਦਿਸਦੇ ਆ। ਅੱਜ ਕੱਲ ਦੇ ਜ਼ਮਾਨੇ 'ਚ ਕੁੜੀਆਂ ਆਪਣੇ ਮਾਂ-ਬਾਪ ਦੀ ਸੇਵਾ ਤਾਂ ਕਰਨਾ ਚਾਹੁੰਦੀਆਂ, ਪਰ ਆਪਣੇ ਸੱਸ ਸਹੁਰੇ ਦੀ ਨਹੀਂ। ਮੈਂ ਤਾਂ ਆਪਣੀ ਪੋਤੀ ਲਈ ਵੀ ਇਹੀ ਸ਼ਰਤ ਰੱਖੀ ਹੈ ਭੈਣ ਜੀ ਕਿ ਪੋਤੀ ਨੂੰ ਵਿਆਹ ਕੇ ਜਵਾਈ ਘਰੇ ਲਿਆਉਣਾ ਤੇ ਮੁੰਡੇ ਨੂੰ ਵਿਆਹ ਕੇ ਤੋਰ ਦੇਣਾ, ਤਾਂ ਜੋ ਮੇਰੀ ਪੋਤੀ ਸਾਡੇ ਨਾਲ ਰਹਿ ਕੇ ਸਾਡੀ ਸੇਵਾ ਕਰੇ ਤੇ ਤੁਹਾਡੀ ਕੁੜੀ ਸਾਡੇ ਨਾਲ ਰਹਿ ਕੇ ਤੁਹਾਡੀ ਸੇਵਾ ਕਰੇ, ਤੇ ਨਾ ਤਾਂ ਕੋਈ ਕਲੇਸ਼ ਪਊ, ਨਾ ਘਰ ਟੁੱਟੂ ਤੇ ਨਾ ਕੋਈ ਬਿਰਧ ਆਸ਼ਰਮ ਬਣੂ।